ਇਮੇਜਿਨ ਕਰਕੇ ਵੇਖੋ, ਜਿਨ੍ਹਾਂ ਨੂੰ ਅਸੀਂ ਸੁੱਖ ਡਿਫਾਈਨ ਕੀਤਾ ਹੋਇਆ ਹੈ ਵੀ ਇਹ ਚੀਜ਼ ਸੁੱਖ ਹੈ, ਮਹਾਰਾਜ ਕਹਿੰਦੇ ਉਹ ਸਾਰੀਆਂ ਚੀਜ਼ਾਂ ਤੈਨੂੰ ਮਿਲ ਜਾਣ, ਉਹ ਸਾਰੀਆਂ ਚੀਜ਼ਾਂ ਹੀ ਤੈਨੂੰ ਪ੍ਰਾਪਤ ਹੋ ਜਾਣ, ਫਿਰ ਵੀ ਤੇਰੇ ਅੰਦਰ ਦਾ ਸਕੂਨ ਨਾ ਹੋਵੇ, ਫਿਰ ਵੀ ਤੇਰੇ ਜੀਵਨ ਵਿੱਚ ਸਹਿਜਤਾ ਨਾ ਹੋਵੇ, ਫਿਰ ਵੀ ਤੇਰੇ ਜੀਵਨ ਵਿੱਚ ਸੰਤੋਖ ਨਾ ਹੋਵੇ, ਸਬਰ ਨਾਂ ਦੀ ਚੀਜ਼ ਨਾ ਹੋਵੇ, ਫਿਰ ਮਹਾਰਾਜ ਕਹਿੰਦੇ ਤੇਰੇ ਨਾਲੋਂ ਕੰਗਾਲ ਬੰਦਾ ਦੁਨੀਆ ਤੇ ਕੋਈ ਨਹੀਂ। ਜਿਨ੍ਹਾਂ ਨੂੰ ਸੁੱਖ ਸਾਧਨ ਮੰਨਿਆ ਹੈ, ਮਹਾਰਾਜ ਕਹਿੰਦੇ ਉਹ ਸਾਰੇ ਸੁੱਖ ਦੇ ਸਾਧਨ ਤੇਰੇ ਜੀਵਨ ਦੇ ਵਿੱਚ ਮੌਜੂਦ ਹੋ ਜਾਣ, ਇੰਨਾ ਕੁਝ ਹੁੰਦਿਆਂ ਹੋਇਆਂ ਵੀ ਤੂੰ ਨਾ ਸ਼ੁਕਰਾ ਹੈ, ਇੰਨਾ ਕੁਝ ਹੁੰਦਿਆਂ ਹੋਇਆਂ ਵੀ ਤੇਰੇ ਜੀਵਨ ਦੇ ਪੱਲੇ ਨਾਲ ਸਬਰ ਨਾ ਹੋਵੇ, ਸੰਤੋਖ ਨਾ ਹੋਵੇ, ਫਿਰ ਮਹਾਰਾਜ ਕਹਿੰਦੇ ਤੇਰੇ ਨਾਲੋਂ ਕੰਗਾਲ ਬੰਦਾ ਦੁਨੀਆ ਤੇ ਨਹੀਂ ਹੋਏਗਾ। ਬਾਬਾ ਰਵਿਦਾਸ ਜੀ ਦੀ ਬਾਣੀ ਪੜ੍ਹੀਏ, ਕਈ ਵਾਰੀ ਹੈਰਾਨ ਹੋਈਦਾ ਹੈ ਬਾਬਾ ਰਵਿਦਾਸ ਜੀ ਦੇ ਬੋਲਾਂ ਨੂੰ ਪੜ੍ਹਦੇ ਹਾਂ। 40 ਸ਼ਬਦ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਵਿੱਚ, 16 ਰਾਗਾਂ ਦੇ ਵਿੱਚ ਮੌਜੂਦ ਹੈ ਭਗਤ ਰਵਿਦਾਸ ਜੀ ਦੇ ਸ਼ਬਦ। ਉਹਨਾਂ ਦੀ ਬੋਲ ਪੜ੍ਹੀਏ, ਉਹ ਕਿੰਨੀ ਨਿਮਾਣਤਾ ਦੇ ਨਾਲ, ਕਿੰਨੀ ਨਿਰਮਾਇਲਤਾ ਦੇ ਨਾਲ, ਕਿੰਨੇ ਸਬਰ ਦੇ ਨਾਲ ਭਰਪੂਰ ਜੀਵਨ ਦੇ ਵਿੱਚ ਬੈਠਿਆਂ ਉਹ ਕਹਿੰਦੇ, ਦਾਤਾ ਮੇਰੀ ਜਿਹੜੀ ਸੰਗਤ ਹੈ ਨਾ, ਉਹ ਬੜੀ ਕੁਚੱਲ ਹੋਈ ਪਈ ਹੈ। ਮੇਰੀ ਸੰਗਤ ਪੋਚ ਸੋਚ ਦਿਨ ਰਾਤੀ, ਮੇਰਾ ਕਰਮ ਕੁਟਲਤਾ ਜਨਮ ਕੁਭਾਂਤੀ। ਰਾਮ ਗੁਸਈਆਂ ਜੀ ਕੇ ਜੀਵਨਾ ਮੋਹਿ ਨਾ ਵਿਸਾਰੋ, ਮੈਂ ਜਨ ਤੇਰਾ। ਉਹ ਕਹਿੰਦੇ ਸੱਚੇ ਪਾਤਸ਼ਾਹ, ਇਹ ਜੀਵਨ ਇਹਨਾਂ ਕੁਕਰਮਾਂ ਦੇ ਨਾਲ ਭਰਿਆ ਪਿਆ ਹੈ, ਮੇਰੀ ਸੰਗਤ ਚੰਗੀ ਨਹੀਂ ਹੈ, ਮੇਰਾ ਬੋਲ ਬਾਣੀ ਚੰਗਾ ਨਹੀਂ ਹੈ, ਕੁਚੱਲ ਦੇ ਨਾਲ ਇਹ ਜੀਵਨ ਭਰਿਆ ਪਿਆ ਹੈ, ਪਰ ਮਹਾਰਾਜ ਕਿਰਪਾ ਕਰੋ, ਹਰੋ ਬਿਪਤ ਜਨ ਕਰੋ ਸੁਭਾਈ, ਚਰਨ ਨਾ ਛਾਡੋ ਸਰੀਰ ਕਲ ਜਾਈ। ਮਹਾਰਾਜ ਇਹ ਸਰੀਰ ਚਲਾ ਜਾਏ, ਪਰ ਮਹਾਰਾਜ ਮੈਂ ਤੇਰਾ ਦਰ ਨਹੀਂ।